ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਆਪਾਂ ਜੇ ਗੱਲਬਾਤ ਕਰ ਲਈਏ, ਪਹੁੰਚ ਚੁੱਕੇ ਹਾਂ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ, ਕਿਉਂਕਿ ਜਰਸੀ ਦਾ ਥੋਕ ਰੇਟ ਹੀ ਹੈ ਇੱਥੇ। 10 ਗਾਵਾਂ ਦਿਖਾਵਾਂਗੇ ਜਰਸੀ ਦੀਆਂ, 6 ਹੈਗੀਆਂ ਨੇ ਤਾਜ਼ੀਆਂ ਸੂਈਆਂ, 2 ਹੈਗੀਆਂ ਨੇ ਤੋਕੜਾਂ ਤੇ 2 ਹੈਗੀਆਂ ਨੇ ਸੂਣ ਦੇ ਬਿਲਕੁਲ ਨੇੜੇ। ਜੇ ਗੱਲਬਾਤ ਕਰ ਲਈਏ, ਰੇਟ ਵੀ ਹੈਰਾਨ ਕਰਨ ਵਾਲੀ ਹੋਣਗੇ, ਸਿਰਫ 6000 ਤੋਂ ਸਟਾਰਟ ਆ ਰੇਟ, 40-45 ਹਜ਼ਾਰ ਤੱਕ ਦਾ ਰੇਟ ਹੋਊਗਾ। ਸਟਾਰਟਿੰਗ 'ਚ ਹੀ ਦੱਸ ਦਣਾ, ਚੀਜ਼ਾਂ ਮਿਲਣਗੀਆਂ ਕੁਆਲਿਟੀ ਦੀਆਂ ਤੇ ਪੂਰੇ ਪੰਜਾਬ 'ਚੋਂ ਸਸਤੀ ਜਰਸੀ ਮਿਲੂਗੀ ਇਸ ਘਰ ਦੇ ਵਿੱਚੋਂ। ਕਦੋਂ ਵੀ ਮਰਜ਼ੀ ਲੈਣ ਆ ਜਾਓ, ਸੀਜ਼ਨ ਆ ਜਾਓ, ਆਫ ਸੀਜ਼ਨ ਆ ਜਾਓ। ਤੇ ਬਾਕੀ ਆ ਜਾਓ, ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾਉਂਦੇ ਆ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆ ਦੋ ਚਾਰ ਐ ਹੋ ਸਕਦਾ ਵੀ ਨਾ ਤੋਰੀਏ, ਖੜੀਆਂ ਖੜੀਆਂ ਦਿਖਾ ਦਈਏ ਹਨਾ, ਭੀੜ ਦਾ ਕੰਮ ਆ ਥੋੜਾ ਜਿਹਾ।
ਹਾਂਜੀ ਹਾਂਜੀ ਬਾਈ, ਹਾਂਜੀ।
ਹੋਰ ਲਾਡੀ ਕਿਵੇਂ ਆ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ ਬਾਈ, ਸਾਰਿਆਂ ਨੂੰ ਪਹਿਲਾਂ ਬਾਈ ਤੇਰਾ ਧੰਨਵਾਦ ਜਿਹੜਾ ਤੂੰ ਇੱਕ ਫੋਨ ਕਰੇ ਤੇ ਭੱਜਿਆ ਆਉਣਾ ਵਾ।
ਠੀਕ ਹੈ ਜੀ,
ਪਰਸੋਂ ਚੌਥੇ ਬਣਾਈ ਵੀਡੀਓ, ਅੱਜ ਫੇਰ ਨਾ ਇਕੱਠੇ ਕਰਿਆ, ਬਹੁਤ ਧੰਨਵਾਦ ਆ ਬਾਈ ਤੇਰਾ।
ਠੀਕ ਹੈ ਗੱਲ। ਹਾਂ ਵੀ ਕੰਮ ਵੀ ਚੱਲਦਾ ਹਨਾ, ਦਾੜ ਦਾੜੇ ਚੱਲਦਾ।
ਹਾਂਜੀ ਬਾਈ, ਹਾਂਜੀ। ਹਾਂ ਬਾਈ, ਹਾਂ।
ਆਹ ਲੈ ਖੋਲ ਬਾਈ, ਉਰੋਂ ਕਰ ਲੈ ਸ਼ੁਰੂ। ਇਹਦਾ ਸੂਆ ਕਿਹੜਾ ਲਾਡੀ?
ਇਹਦਾ ਬਾਈ ਦੂਜੇ ਸੂਏ ਸੂਈ ਹੋਈ ਆ, ਬੱਸਾ ਮਗਰਾ,
ਨਾਲ ਮੇਲ ਕਾਫ, ਸੂਆ ਦੂਜਾ। ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਦੂਜਾ। ਸੂਈ ਨੂੰ ਇਹਨੂੰ ਬਾਈ 6-7 ਦਿਨ ਹੋ ਗਏ।
ਕਿੰਨੀ ਕੁ ਆਪਣਾ ਬੌਲਾ ਲਾ ਲਓ, ਦੁੱਧ ਲਾ ਲਓ, ਕਿੰਨਾ ਕੁ ਰੈਡੀ ਆ?
ਬੌਲਾ ਬਾਈ ਇਹਦੇ ਥੱਲੇ ਹੈਗਾ 14-15 ਕਿੱਲੋ ਹੁਣ। ਹਾਂ, ਆਪਾਂ ਘੱਟ ਦੱਸਾਂਗੇ, ਬੌਲਾ ਵੱਧ ਆ।
14-15 ਕਿਲੋ।
ਅੱਜ ਤੜਕਿਓਂ ਆਈ ਆ।
ਕਿਲੋ 2 ਕਿਲੋ ਜਦੋਂ ਕੋਈ ਸੱਜਣ ਚੋਣ ਆਵੇ ਵੱਧ ਹੀ ਮਿਲੇ।
ਹਾਂ ਜੀ, ਹਾਂ ਹਾਂ ਹਾਂ। ਉਹ ਤਾਂ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਈ ਚਾਹੁੰਦਾ ਹੀ ਨਹੀਂ ਹੈਗਾ, ਆਪਣੇ ਨਗ ਸਹੀ ਹੁੰਦੇ ਨੇ ਜੀ।
ਆ ਲੈ ਚੱਲ, ਲੈ ਚੱਲ, ਮਾੜੀ ਕਰਦੇ ਗਾਂ ਨੂੰ। ਠੀਕ ਆ ਗੱਲ। ਆ ਸੂਆ ਹੈਗਾ ਸੱਜਣੋ ਦੂਜਾ, ਜੇ ਗੱਲਬਾਤ ਕਰ ਲਈਏ ਤੇ ਨਾਲ ਇਹਦੇ ਹੈਗਾ ਮੇਲ ਕਾਫ ਤੇ ਬੌਲਾ ਬਾਈ ਕਹਿੰਦਾ 6 ਦਿਨਾਂ ਦੀ ਸੂਈ ਥੱਲੇ 14-15 ਕਿਲੋ ਆ।
ਥੋੜੀ ਬੱਚੇ ਕਰਕੇ ਬਾਹਰ ਨੂੰ ਨਹੀਂ ਜਾਂਦੀ ਹੈਗੀ।
ਠੀਕ ਆ ਗੱਲ। ਤੇ ਆਰਡਰ ਇਹਦਾ ਹੈਗਾ ਸਟਿਚ ਤੇ ਥਣ ਥੁਣ ਚੰਗਾ ਲੱਗਿਆ।
ਹਾਂਜੀ,
ਚਵਾਈ ਉਸਤਾਦ ਇਹਦੀ ਕਿਵੇਂ ਆ?
ਇੱਕ ਨੰਬਰ ਚਵਾਈ ਆ ਵੀਰੇ।
ਅੱਧੀ ਤਾਂ ਤੇਰੀਆਂ ਝਾਂਜਰਾਂ ਤੋਂ ਡਰਦੀ ਆ ਇਹ।
ਕਰ ਜਾਂਦਾ ਉੱਪਰ ਡੰਗਰ।
ਆਰਡਰ ਉਡਰ ਚੰਗਾ ਦਿਖਾਉਂਦੀ ਆ ਇੱਥੋਂ।
ਉਹ ਵਧੀਆ ਸੀਲ ਸਾਊ ਆ ਪੂਰੀ।
ਆਰਡਰ ਅੱਗੇ ਪਿੱਛੇ ਦਾ, ਅਗਲੇ ਬੰਨੇ ਵੀ ਆਰਡਰ ਫੁੱਲਾ ਤੇ ਪਛਾਣ ਨੂੰ ਵੀ ਫੁੱਲਾ, ਤੇ ਗਹਿਰੀ ਪਛਾਣ ਨੂੰ ਹੋ ਕੇ ਵੀ ਦਿਖਾ ਦੇ ਥੋੜੀ ਜੀ।
ਲੈ
ਕੁਆਲਿਟੀ ਵੱਛੀ 'ਚ ਚੰਗੀ ਆ। ਜੇ ਗੱਲਬਾਤ ਕਰ ਲਈਏ, ਬਿਲਕੁਲ ਪਿਓਰ ਜਰਸੀ ਦੇ ਵਿੱਚ ਆ ਗਈ। ਜਿਵੇਂ ਮੋਟੀ ਅੱਖ 'ਚ ਕਹਿੰਦੇ ਨੇ, ਮੱਥੇ 'ਚ ਟੋਆ ਆ ਗਿਆ, ਬੋਦੇ ਵਾਲੀ ਆ ਗਈ ਤੇ ਫੇਸ ਵੀ ਬਿਲਕੁਲ ਛੋਟਾ ਆ ਗਿਆ। ਕੁਆਲਿਟੀ ਚੰਗੀ ਆ, ਦੁੱਧ ਦੀ ਕੰਪੈਸਿਟੀ ਵੀ ਇਹਦੀ ਚੰਗੀ ਆ, 14-15 ਕਿਲੋ ਬੋਲਾ ਇਸ ਟਾਈਮ ਬਾਈ ਦੇ ਦੱਸਣ ਮੁਤਾਬਕ ਇਹਦੇ ਥੱਲੇ ਸੱਜਣੋਂ ਤਿਆਰੀ ਦਾ।
ਦੂਜੀ ਖੋਲ।
ਦੁੱਧ ਕਿੰਨਾ ਕੁ ਪਾ ਦੂ ਇਹ?
ਦੁੱਧ ਬਾਈ ਇਹਨੂੰ ਚਾਹੀਦਾ ਯਾਰ 18 17 18 ਕਿੱਲੋ ਆਰਾਮ ਨਾਲ।
ਕਿਉਂਕਿ ਅੱਗੇ ਸੀ ਮੌਸਮ ਚੰਗਾ ਆ ਰਿਹਾ ਨਾ ਸਰਦੀ ਦਾ।
ਹਾਂ ਜੀ, ਹਾਂ ਹਾਂ ਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਈ ਇਹਦਾ 48,000 ਜੀ।
ਇਹਦਾ ਮੁੱਲ 48, ਮੈਂ ਕਹਿੰਦਾ ਸਭ ਤੋਂ ਵੱਧ ਰੇਟ ਇਹਦਾ ਹੋਊਗਾ ਹਨਾ।
ਬਸ ਲੈਣ ਦੇਣ ਵਾਲੇ ਆ, ਜੋੜਾ ਦੋਨਾਂ ਦਾ ਹੀ ਆ, ਇਹਦਾ ਵੀ 48 ਆ ਵੱਛੀ ਦਾ, ਜਾਣੀ ਇੱਕੋ ਹੀ ਗੱਲ ਆ।
ਠੀਕ ਹੈ, ਹਾਂ ਠੀਕ ਹੈ ਗੱਲ। ਕਿੰਨੇ
ਇਹ ਚੋਂ ਛੋਟ ਛੱਪਾ ਕਰਾਂਗੇ ਬਾਈ, ਮਾਨਤਾਨ।
ਮਾਨਤਾਨ ਜੇ ਜੋੜੇ ਹੀ ਪਾ ਲਿਆ ਕਿਸੇ ਸੱਜਣ ਨੇ, ਹੋ ਜਾਊਗਾ ਫਿਰ 92 ਡੇਢ ਗੇੜਾ ਆ ਮੌਕੇ ਤੇ ਬਾਈ ਕਹਿੰਦਾ ਕਰ ਦਾਂਗੇ।
ਉਹ ਕੋਈ ਗੱਲ ਨਹੀਂ, ਫਿਰ ਘਟਾ ਦਾਂਗੇ ਨਾ, ਕੋਈ ਗੱਲ ਨਹੀਂ, ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਇਹ ਵੀ ਤੋੜ ਦੋ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਦੂਏ ਸੂਏ ਸੂੰਦੀ ਆ ਬਾਈ।
ਇਹ ਗੱਭਣ ਹੈ।
ਹਾਂ ਬਾਈ, ਗੱਭਣ ਆ, ਦਿਨ ਪੂਰੇ ਨੇ ਬਾਈ।
ਇਹ ਹੈਗੀ ਆ ਗੱਭਣ ਸੱਜਣੋ, ਸੂਆ ਹੈਗਾ ਦੂਜਾ।
ਇਹ ਐਰ ਸੈਰ ਚ ਆਉਂਦੀ ਆ ਵੀਰੇ, ਜਰਸੀ ਐਰ ਸੈਰ।
ਇਹ ਥੋੜੀ ਜਿਹੀ ਕ੍ਰਾਸ ਚ ਆ ਨਾ।
ਐਰ ਸੈਰ ਜਰਸੀ।
ਆ ਜਾਨ ਜੂਨ ਚੰਗੀ ਆ ਤੇ ਆਰਡਰ ਇਹਦਾ ਬਾਕਮਾਲ ਆ ਤੇ ਜਿਹੜਾ ਥਣ ਆ ਉਹ ਲੱਗਿਆ ਜਮਾ ਟੌਪ ਕੁਆਲਿਟੀ ਦਾ, ਜਿਹਨੂੰ ਆਪਾਂ ਸਿਰਾ ਗੱਲਬਾਤ ਕਹਿੰਦੇ ਨੇ। ਇਹਦੀ ਗੱਲਬਾਤ ਉਹ ਆ। ਇੱਥੇ ਰੋਕ ਲਾ ਮਾੜਾ ਜਿਹਾ, ਨੇੜੇ ਲਾ ਕੇ ਦਿਖਾ ਦੇ ਉਰੋਂ, ਥਣ ਥੁਣ ਦਿਖਾ ਦੇ ਐਂਡ ਕੁਆਲਿਟੀ ਦਾ ਬਿਲਕੁਲ, ਕਿਉਂਕਿ ਜਦੋਂ ਇਹਨੇ ਸੂਣਾ ਉਦੋਂ ਬਾਅਦ ਚੰਗੀ ਤਿਆਰੀ ਫੜ ਜਾਣੀ ਆ। ਲੈ ਚੱਲ ਐ ਨੂੰ ਹੋ ਜਾ ਗੈਰੀ ਮਗਰ ਨੂੰ, ਅਗਲੇ ਬੰਨੇ ਉਹ ਆਰਡਰ ਦਿਖਾ ਦੇ, ਪਛਾਣ ਤੋਂ ਦਿਖਾ ਦੇ।
ਥਣ ਥੁਣ ਬਹੁਤ ਵਧੀਆ ਲੱਗਿਆ ਥਣ ਤਾਂ ਜੀ।
ਸੂਆ ਇਹਦਾ ਦੂਜਾ ਇੱਕ ਦਿਨ ਕੱਢ ਦੂਗੀ
ਦੂਜਾ ਸੂਆ ਬਾਈ। ਬਾਈ ਦਿਨ ਪੂਰੇ ਆ।
ਆਰਡਰ ਦੀ ਧੱਕਾ ਅਗਲੇ ਬੰਨੇ ਰੱਖ ਲਈ ਹੈ ਨਾ ਥੋੜੀ ਜਿਹੀ।
ਹਾਂ, ਆ ਬੋੜੇ ਢਿੱਲੇ ਕਰੇ ਹੋਏ ਨੇ, ਸੂ ਵੀ ਸਕਦੀ ਆ, 2-3 ਦਿਨ ਲੰਘਾ ਵੀ ਸਕਦੀ ਆ।
ਉਹ ਜਾਨ ਜੂਨ ਵਾਲੀ ਆ ਨਾ, ਗਰਮੀ ਗੁਰਮੀ ਚੱਲਣ ਵਾਲੀ ਆਈਟਮ।
ਹਾਂ ਜੀ, ਹਾਂ ਹਾਂ, ਹਾਂਜੀ।
ਅਗਲੇ ਬੰਨੇ ਉਹ ਦਿਖਾ ਦੇ ਲਾ ਕੇ ਨੇੜੇ ਉਸਤਾਦ, ਅਗਲੇ ਬੰਨੇ ਉਹ ਦਿਖਾ ਦੇ ਆਰਡਰ ਲਾ ਕੇ ਨੇੜੇ। ਤੇ ਥਣ ਆ ਜਿਹੜਾ ਉਹ ਹੈਗਾ ਪੂਰੀ ਟੌਪ ਕੁਆਲਿਟੀ ਚ। ਇਹਦੇ ਪੈਸੇ ਕਿੰਨੇ ਨੇ?
ਲੈ ਸੀਲ ਸਾਊ ਤੁਸੀਂ ਦੇਖ ਹੀ ਲਓ।
ਪੈਸੇ ਕਿੰਨੇ ਨੇ ਇਹਦੇ?
ਪੈਸੇ ਬਾਈ ਇਹਦਾ ਵੀ 48,000 ਆ।
48 ਤੇ 48 ਹੋ ਗਿਆ, ਮਾਨ ਤਾਨ ਚ ਹੋ ਜੂ।
ਹਾਂਜੀ ਹਾਂਜੀ, ਉਹ ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਹਾਂ, ਤੇ ਆ ਹੁਣ 3 ਨੰਬਰ ਵਾਲੀ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ?
ਇਹ ਤੀਏ ਸੂਏ ਆ ਬਾਈ।
ਇਹ ਸੂਈ ਹੋਈ ਆ?
ਹਾਂ ਬਾਈ, ਸੂਈ ਹੋਈ ਆ।
ਇਹ ਕਿੰਨੇ ਦਿਨ ਦੀ ਸੂਈ ਆ?
ਆ ਬੱਸਾ ਮਗਰ ਆ, ਇਹਨੂੰ ਹੋ ਗਏ ਬਾਈ 16-17 ਦਿਨ ਸੂਈ ਨੂੰ।
ਦੁੱਧ ਕਿੰਨਾ ਇਹ ਥੱਲੇ ਹੁਣ?
ਦੁੱਧ ਬਾਈ ਇਹਦੇ ਥੱਲੇ ਦੇਵਾਂਗੇ ਆਪਾਂ 14 ਕਿਲੋ, ਹੋਵੇ ਵੱਧ ਹੋਵੇ।
ਡੰਗ ਦੋ ਡੰਗ ਚਵਾ ਦਿਆਂਗੇ ਆ, ਡੰਗ ਦੋ ਡੰਗ ਚਾਰ ਡੰਗ ਤਸੱਲੀ ਬਾਈ ਕਹਿੰਦਾ ਕਰਾ ਦਾਂਗੇ ਜਿਹੜੇ ਸੱਜਣ ਨੇ ਲਿਜਾਣੀ ਆ।
ਹਾਂ ਹਾਂ ਬਾਈ,
ਤੇ ਬਾਕੀ ਗਾਰੰਟੀ ਆ ਜਿਹੜੀ ਅਕਸਰ ਦੱਸਦੇ ਵੀ ਹੁੰਨੇ ਆ ਵੀ ਬਾਈ ਨੇ ਦੱਸਿਆ ਜਿੱਦਾਂ ਵੀ ਗਾਰੰਟੀ ਆਪਣੇ ਘਰ ਦੀ ਹੋਊਗੀ, ਉਰੇ ਚਾਹੇ ਦੋ ਟਾਈਮ ਚੋ ਲਿਓ, ਪਰ ਬਾਹਰ ਦੀ ਗਾਰੰਟੀ ਨਹੀਂ ਇਹਦੇ ਘਰੋਂ ਬਾਹਰ ਹੋਊਗੀ।
ਉਹ ਹੈ ਮਾਲਕਾਂ ਨੇ ਤਾਂ ਦੂਏ ਹੀ ਦੱਸਿਆ, ਆਪਾਂ ਨੂੰ ਤੀਜੇ ਲੱਗਦੀ, ਆਪਾਂ ਉਸ ਹਿਸਾਬ ਨਾਲ ਦੱਸਤਾ ਵੀਰੇ।
ਠੀਕ ਆ ਗੱਲ, ਠੀਕ ਆ ਜੀ।
ਹਾਂਜੀ ਬਾਈ, ਘੱਟ ਹੀ ਦੱਸਿਆ।
14 ਕਿਲੋ ਹੁਣ ਇਹਦੇ ਥੱਲੇ ਹੈਗਾ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਇਹਦੇ ਲਵਾਂਗੇ ਆਪਾਂ 40,000 ਰੁਪਇਆ।
ਇਹ ਦੇ ਦਾਂਗੇ 40 ਦੀ, ਮਾਨਤਾਨ ਉਹ ਚੋਂ ਕਰ ਦਿਆਂਗੇ।
ਹਾਂ, ਚਬਾਈ ਦੀ ਇੱਕ ਨੰਬਰ,
ਚਵਾਈ ਚਬੂਈ ਦੀਆਂ ਤਕਰੀਬਨ ਇਹ ਠੰਡੀ ਹੁੰਦੀਆਂ ਨੇ ਸਾਰੀਆਂ।
ਸਾਰੀਆਂ ਹੀ ਓਕੇ ਨੇ।
ਜੇ ਗੱਲਬਾਤ ਕਰ ਲਈਏ ਇਹਨੂੰ, ਚੱਲ ਖੜੀ ਨੂੰ ਦਿਖਾ ਦਾਂਗੇ ਇੱਥੇ, ਇੱਕ ਦੋ ਵਿੱਚੋਂ ਹੋਰ ਤੋਰ ਦਿਆਂਗੇ। ਇਹਦਾ ਸੂਆ ਕਿਹੜਾ?
ਇਹਦਾ ਵੀ ਬਾਈ ਤੀਜਾ ਸੂਆ।
ਤੋੜ ਦੇ ਯਾਰ ਇਹਨੂੰ ਵੀ, ਤੋੜ ਹੀ ਦੇ ਚੱਲ, ਇਹ ਕਹੂਗੀ ਮੇਰਾ ਦਿਲ ਤੋੜ ਤੇ ਤੋੜ ਦੇ ਇਹਨੂੰ।
ਤੋਰੀ ਦੇ ਬਾਈ,
ਇਹਦਾ ਸੂਆ ਕਿਹੜਾ?
ਆ ਨਾਲ ਦੀ ਨਾਲ ਖੋਲ ਲਈ।
ਇਹਦਾ ਸੂਆ ਕਿਹੜਾ?
ਇਹ ਵੀ ਬਾਈ ਤੀਏ ਸੂਏ ਆ।
ਇਹ ਕਿੰਨੇ ਦਿਨ ਦੀ ਸੂਈ ਆ?
ਇਹਨੂੰ ਵੀ ਸੂਈ ਨੂੰ ਹੋ ਗਏ ਬਾਈ 20 ਕੁ ਦਿਨ।
20 ਦਿਨ ਦੇ ਗੇੜ।
ਹਾਂ ਜੀ ਹਾਂ।
ਦੁੱਧ ਕਿੰਨਾ ਹੋਣਾ ਇਹ ਥੱਲੇ?
ਦੁੱਧ ਇਹਦਾ ਆਪਾਂ ਬਾਈ 12 ਦੇਵਾਂਗੇ, ਹੋਵੇ ਵੱਧ ਹੋਵੇ।
12 ਕਿਲੋ ਆਪਾਂ ਦੇ ਦਾਂਗੇ ਤਲਾ ਕੇ ਦੁੱਧ, ਚਾਹੇ ਵੱਧ ਵੀ ਹੋ ਸਕਦਾ।
ਹਾਂ, ਵੱਧ ਹੋਵੇ ਚਾਹੇ।
ਹਾਂ, ਹੌਲੀ ਤੋੜ ਦੇ।
ਇਹ ਵੀ ਇਹ ਐਰ ਸ਼ਹਿਰ ਚ ਆ।
ਇਹ ਆ ਗਈ ਯਾਰ ਸ਼ਹਿਰ ਚ ਕਰੋਸ ਆ ਗਈ ਇਹਦੀ, ਥੋੜੀ ਹੌਲੀ ਤੋਰੀ।
ਹਾਂਜੀ ਹਾਂਜੀ ਹਾਂਜੀ,
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਬੱਚਾ ਵੀਰੇ, ਸਾਰੀ ਬੱਚੇ ਆ ਤਕਰੀਬਨ ਤਾਂ।
ਇਹਦੇ ਨਾਲ ਮੇਲ ਕਾਫ ਨੇ ਸਾਰੀਆਂ ਨਾਲ ਹੀ, ਕਿਸੇ ਨਾਲ ਹੀ ਹੋਊ ਬੱਚੀ ਹੈ ਨਾ।
ਹਾਂਜੀ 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 ਹਾਂਜੀ, ਹਾਂ ਬਾਈ, ਇੱਕ ਅੱਧੀ ਨਾਲ ਬੱਸੀ ਹੈਗੀ ਆ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਪੈਸੇ ਬਾਈ ਆਪਾਂ ਲਵਾਂਗੇ 37,000 ਰੁਪਈਆ।
ਇਹ ਬਾਈ ਕਹਿੰਦਾ ਦੇ ਦਾਂਗੇ 37,000 ਦੀ। ਇਹ ਆ ਗਈ 4 ਨੰਬਰ ਤੇ। ਤੇ ਹੁਣ ਮਾਰਦੇ 5 ਨੰਬਰ ਵਾਲੀ ਤੇ ਕੈਮਰਾ ਮਾੜਾ ਜਿਹਾ ਐਕਟਿਵ ਰਹਿ, ਫੇਸ ਕੁਆਲਿਟੀ ਤੇ ਮਾਰਦੇ। ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਬਾਈ।
ਇਹ ਸੂਈ ਹੋਈ ਆ ਕਿ ਸੂਣ ਵਾਲੀ ਆ?
ਇਹ ਬਾਈ ਸੂਈ ਹੋਈ ਆ ਘੱਟੋ ਘੱਟ 25-30 ਦਿਨ ਦੀ।
ਬੱਚਾ ਹੈਗਾ ਨਾਲ?
ਹਾਂ, ਬੱਚਾ ਬੱਚਾ ਵੀਰੇ।
ਨਾਲ ਇਹਦੇ ਬੱਚਾ ਬਾ ਕਮਾਲ ਆ ਬਾਈ।
ਹਾਂ, ਦੁੱਧ 5-6 ਕਿਲੋ ਆ ਬਾਈ, ਆਪਣੇ ਕੋਲੇ ਆਈ ਆ, ਬਾਜੂ ਕੋਈ ਪੱਠਿਆਂ ਪੁੱਠਿਆਂ ਦੀ ਪਾਲੀ ਹੋਈ ਆ।
ਠੀਕ ਹੈ, ਠੀਕ ਹੈ। ਇਸ ਟਾਈਮ 5 ਤੋਂ 6 ਕਿਲੋ ਆ।
ਹਾਂ ਜੀ ਹਾਂ ਹਾਂ,
ਸੂਈ 20-25 ਦਿਨ ਦੀ ਆ, ਬੱਚਾ ਇਹਦੇ ਨਾਲ ਹੈਗਾ ਆ।
ਬੱਚਾ ਜੀ ਬੱਚਾ, ਜਾਨ ਵਾਲੀ ਆ, ਕੱਦ ਵਾਲੀ ਆ।
ਤੇ ਜਾਨ ਜੂਨ ਚੰਗੀ ਆ, ਬਾਡੀ ਬੂਡੀ ਚੰਗੀ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਪੈਸੇ ਇਹਦੇ 27,000 ਦੀ ਦੇ ਦਾਂਗੇ ਲਾਸਟ ਹੀ।
ਇਹ ਦੇ ਦਾਂਗੇ 27 ਦੀ। ਇਹ ਆ ਗਈ 5 ਨੰਬਰ ਤੇ। ਹੁਣ ਲਿਆ ਬਾਈ 6 ਨੰਬਰ ਵਾਲੀ।
ਤੁਸੀਂ ਕੱਦ ਕਾਠ ਦੇਖ ਲਓ, ਇਹ ਪੱਠਿਆਂ ਪੁੱਠਿਆਂ ਨਾਲ ਪਾਲੀ ਕਿਸੇ ਚਾਰ ਵਾਲੇ ਵੀਰ ਕੋਲ ਚਲੀ ਗਈ, ਦੁੱਧ ਹੋਰ ਵੀ ਵੱਧ ਜਾਣਾ।
ਠੀਕ ਹੈ ਜੀ।
ਬਾਕੀ ਲੇਟੀ ਪਾਣੀ ਦਾ ਫਰਕ ਆ ਬਾਈ ਜੀ।
ਹਾਂ, ਕੱਦ ਵਿੱਡੇ ਦਾ ਚੰਗਾ ਆ ਗਿਆ। ਤੇ ਇਹ ਆ ਗਈ ਸੱਜਣੋ 5 ਨੰਬਰ ਤੇ। ਤੇ ਹੁਣ ਲਿਆ 6 ਨੰਬਰ ਵਾਲੀ। ਉਹਦਾ ਸੂਆ ਕਿਹੜਾ 6 ਨੰਬਰ ਵਾਲੀ ਦਾ?
ਉਹਦਾ ਤੀਜਾ ਸੂਆ ਬਾਈ,
ਤੀਜਾ ਸੂਆ। ਇਧਰਲੇ ਬੰਨੇ ਆ ਉਸਤਾਦ। ਸੂਆ ਤੀਜਾ, ਕੰਮ ਉਲਝ ਜਾਂਦਾ, ਗਾਵਾਂ ਜ਼ਿਆਦੇ ਨੇ। ਇਹਨੂੰ ਕਿਆ ਕਿਦਨ ਹੋ ਗਏ ਸੂਈ ਨੂੰ?
ਸੂਣ ਵਾਲੀ ਆ ਵੀਰੇ।
ਗੱਭਣ।
ਹਾਂ, ਗੱਭਣ ਆ, 5-7 ਦਿਨ ਲੈ ਕੇ ਜਾਊਗੀ।
ਠੀਕ ਆ ਗੱਲ। ਇਹ 5-7 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਦੁੱਧ ਪਾ ਦੂਗਾ? ਕਮਾਲ ਹੋ ਜੀ।
ਦੁੱਧ ਬਾਈ 13-14 ਕਿਲੋ ਚਾਹੀਦਾ ਇਹਨੂੰ, ਹਲੇ ਬਲ ਝੋਲ ਬਹੁਤ ਪਈ ਆ, ਧੱਕ ਮੂਹਰ ਨੂੰ ਅੱਗੇ ਨੂੰ ਆ ਇਹਦੀ।
ਕੱਢ ਦੂ 5-4 ਦਿਨ।
ਹਾਂ ਬਾਈ, ਕੱਢੂ ਕੱਢੂ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਯਾਰ ਇਹਦੇ ਦੇ ਦਾਂਗੇ 33,000 ਦੀ।
ਇਹ ਦੇ ਦਾਂਗੇ 33 ਦੀ, ਮਾਨਤਾਨ ਉਹ ਚੋਂ ਕਰ ਦਿਆਂਗੇ।
33 ਦੀ ਬਸ, ਲੈਣ ਦੇਣ ਵਾਲੀਆਂ ਗੱਲਾਂ ਹੀ ਨੇ ਬਾਈ ਅੱਜ।
ਇਹਦਾ ਨੰਬਰ ਆ ਗਿਆ 4 5 6ਵਾਂ ਨੰਬਰ ਆ ਗਿਆ ਨਾ ਆ, ਇਹਦਾ 6ਵਾਂ ਨੰਬਰ ਆ ਗਿਆ।
ਛੇਵਾਂ ਨੰਬਰ ਆ ਬਾਈ, ਛੇਵਾਂ।
ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ।
ਹਾਂਜੀ ਹਾਂਜੀ।
ਤੇ ਹੁਣ ਆ ਜਾ 7ਵੇਂ ਨੰਬਰ ਤੇ।
ਲੈ ਝੋਲ ਝੂਲ ਦੇਖ ਲਓ ਤੁਸੀਂ। ਲੈ
ਆ ਝੋਲ ਝੂਲ ਬਹੁਤ ਪਈ ਆ ਉਹਦੀ, ਆਰਡਰ ਚੰਗਾ ਬਣਾਊ। ਤੇ ਹੁਣ ਮਾਰਦੇ ਇਧਰਲੇ ਬੰਨੇ 7ਵੇਂ ਨੰਬਰ ਤੇ, ਇਸ ਨੂੰ ਖੜ ਕੇ ਦਿਖਾ ਦੇ।
ਇਹ ਪਲੂਣ ਬੱਸੀ ਆ ਬਾਈ, ਸੂਈ ਆ ਮਹੀਨਾ ਸਵਾ ਮਹੀਨੇ ਦੀ, ਬੱਚਾ ਨਹੀਂ ਹੈਗਾ ਵੀਰੇ।
ਬੱਚਾ ਹੈਗਾ ਨਾਲ ਇਹਦੇ? ਅੱਛਾ,
ਦੁੱਧ ਹੈਗਾ ਇਹਦੇ ਥੱਲੇ, ਅੱਜ ਹੀ ਆਈ ਆ ਦੁੱਧ, ਜਾਣੀ ਇਹਨੇ 10 ਕਿਲੋ ਆਰਾਮ ਨਾਲ ਦੇਈ ਜਾਣਾ, ਹੁਣ 7-8 ਕਿਲੋ ਰੈਡੀ ਆ।
7-8 ਹੁਣ ਹੈਗਾ।
ਹਾਂ ਹੈਗਾ ਹੈਗਾ ਵੀਰੇ ਹੈਗਾ।
ਆ ਕਮਾਲ ਹੋ ਜੀ। ਇਹ ਵੀ ਜਰਸੀ ਨਸਲ 'ਚ ਹੀ ਆ ਗਈ। ਇਹ ਕਿੰਨੇ ਦੇ ਦਿਆਂਗੇ ਆਪਾਂ?
ਇਹ ਦੇ ਦਾਂਗੇ ਬਾਈ ਆਪਾਂ 28,000 ਦੀ।
ਸਿਰਫ
ਹਾਂ, ਸਿਰਫ 28,000 ਦੀ, ਲੈਣ ਦੇਣ ਵਾਲੀ ਬਸ, ਛੋਟ ਛੱਪਾ ਹੋਊਗੀ।
ਇਹ ਬਾਈ ਕਹਿੰਦਾ 28 ਦੀ ਦੇ ਦਾਂਗੇ। ਰੇਟ ਨੇ ਜਿਹੜੇ ਰੇਟ ਅੱਜ ਸਾਰੇ ਫਿਕਸ ਹੀ ਕਰਾ ਦਾਂਗੇ ਆਪਾਂ ਤਕਰੀਬਨ, ਵੀ ਇਹ ਚੋਂ ਮਾਨ ਤਾਨ ਛੋਟ ਛੱਪਾ ਹੀ ਹੋ ਜਾਊਗਾ। ਇਹ 7ਵੇਂ ਨੰਬਰ ਤੇ ਸੀ ਬਾਈ।
ਹਾਂਜੀ ਬਾਈ,
ਇਹ ਆ ਗਈ 7ਵੇਂ ਨੰਬਰ ਵਾਲੀ।
ਸੱਤਵੇਂ।
ਇਹ ਆ ਗਈ ਸੱਜਣੋ 8ਵੇਂ ਨੰਬਰ ਤੇ। ਇਹ ਥੋੜੀ ਜਿਹੀ ਭੱਜ ਨੱਠ ਕਰਦੀ ਆ, ਇਹਨੂੰ ਆਪਾਂ ਇੱਥੇ ਹੀ ਦਿਖਾ ਦਾਂਗੇ ਖੜੀ ਨੂੰ।
ਹਾਂ ਜੀ, ਸੂਆ ਪਲੂਣ ਆ ਬਾਈ, ਪਹਿਲੇ ਸੂਏ ਬੱਸੀ ਮਗਰ ਆ।
ਸੂਆ ਕਿਹੜਾ ਲਾਡੀ ਇਹਦਾ? ਸੂਆ ਪਹਿਲਾ ਤੇ ਬੱਚੀ ਇਹਦੇ ਨਾਲ ਆ, ਸਿੰਗ ਸੁੰਗ ਦਾਗੇ ਹੋਇਆ। ਸੂਈ ਕਿੰਨੇ ਦਿਨ ਦੀ ਆ ਇਹ?
ਸੂਈ ਬਾਈ ਹੈਗੀ ਆ ਜਾਣੀ 17-18 ਦਿਨ ਦੀ।
17-18 ਦਿਨ ਦਾ ਸੂਆ ਇਹਦਾ। ਦੁੱਧ ਕਿੰਨਾ ਹੁਣ?
ਬਾਈ ਦੁੱਧ ਇਹਦੇ ਥੱਲੇ ਹੈਗਾ ਹੁਣ 8 ਕਿਲੋ, 8 ਤੋਂ ਬਾਹਰ ਹੀ ਆ। ਇੱਕ ਗੱਲ ਹੈ, ਪਲੂਣ ਕਰਕੇ ਔੜ ਕਰਦੀ ਆ, ਭਾ ਬਿਲਕੁਲ ਜਾਇਜ਼ ਆ, ਜਿਹੜਾ ਕੋਈ ਸਾਂਭ ਸਕਦਾ ਉਹਨੂੰ ਦੇਵਾਂਗੇ, ਦੱਸ ਕੇ ਦੇਵਾਂਗੇ।
ਠੀਕ ਹੈ ਗੱਲ। ਠੀਕ ਹੈ ਜੀ, ਠੀਕ ਹੈ। ਔਲ ਕਰਦੀ ਆ ਚੋਣ ਵੇਲੇ।
ਔੜ ਕਰਦੀ ਆ ਪਲੂਣ ਕਰਕੇ।
ਠੀਕ ਹੈ।
ਹਾਂ, ਇਹ ਆਪਾਂ ਦੇ ਦਾਂਗੇ 26,000 ਦੀ।
ਕਿੰਨੇ ਦੇ ਦਾਂਗੇ ਇਹ ਔਲ ਫੋਲ ਚ? ਆ ਬੱਚੀ ਚੰਗੀ ਆ, ਇਹ ਸੱਜਣ ਨੇ ਟਕਿਆ ਲਈ ਕਿਸੇ ਨੇ 40-50 ਦੀ ਆ।
ਹਾਂ ਜੀ ਹਾਂ, ਪਹਿਲੇ ਸੂਏ ਆ।
ਤੇ ਹੁਣ ਮਾਰਦੇ ਤੇ ਅਗਲੇ ਨੰਬਰ ਵਾਲੀ ਤੇ। ਇਹਦਾ ਸੂਆ ਕਿਹੜਾ?
ਇਹ ਆ ਬਾਈ ਦੂਜਾ ਸੂਆ।
ਹਾਂ, ਇਹ ਹੈਗੀਆਂ ਨੇ ਮੇਰਾ ਖਿਆਲ ਤੋਕੜ ਨੇ ਹਨਾ।
ਹਾਂਜੀ ਹਾਂ
ਇਹ ਹੈਗੀ ਆ ਤੋਕੜ। ਦੁੱਧ ਕਿੰਨਾ ਇਹ ਥੱਲੇ, ਕਿੰਨੇ ਟਾਈਮ ਦੀ ਸੂਈ ਆ?
ਬਾਈ, ਇਹ 8 ਕਿਲੋ ਚੋਇਆ ਸੀ ਦੁੱਧ। ਇਹ ਨਾ ਆਪਣੇ ਵੀਡੀਓ 'ਚ ਪਹਿਲਾਂ ਪਾਈ ਵੀ ਹੋਈ ਸੀ ਉਦੋਂ, ਤਕਰੀਬਨ ਇਹ ਥੋੜੀ ਢਿੱਲੀ ਹੋ ਗਈ ਸੀ ਉਦੋਂ, ਮੋਕ ਮੂਕ ਲੱਗ ਗਈ ਸੀਗੀ, ਹੁਣ ਜਮਾ ਓਕੇ ਆ।
ਓਕੇ। ਹੁਣ ਦੁੱਧ ਕਿੰਨਾ ਇਹ ਥੱਲੇ?
ਹੁਣ ਬਾਈ ਇਹਦੇ ਥੱਲੇ ਹੈਗਾ 3 ਕਿਲੋ।
ਜਸਟ।
ਹਾਂ, ਇੰਨਾ ਹੀ ਦੇਵਾਂਗੇ ਜਿੰਨਾ ਉਹ ਪਹਿਲਾਂ ਮੇਰਾ 8 ਚੋਇਆ ਹੋਇਆ।
ਅੱਛਾ, ਸੂਆ ਕਿਹੜਾ ਸੀ ਇਹਦਾ?
ਸੂਆ ਦੂਜਾ।
ਸੂਆ ਦੂਜਾ, ਹੁਣ 3-4 ਕਿਲੋ ਹੋਊਗਾ। ਬੱਚਾ ਤਾਂ ਨਹੀਂ ਹੈਗਾ ਇਹਦਾ?
ਹਾਂ ਹਾਂ, ਵੱਧ ਜਾਣਾ, ਬੱਚਾ ਆ ਖੜਾ।
ਕਿਹੜਾ?
ਆਹ ਦੇ।
ਮੇਲ ਬੁੱਲ ਆ ਇਹਦਾ ਜੀ।
ਆਪਣੀ ਪਾਈ ਹੋਈ ਆ ਵੀਡੀਓ 'ਚ ਇਹ ਪਹਿਲਾਂ।
ਓਕੇ।
ਹਾਂਜੀ ਹਾਂ।
ਇਹ ਇੱਕ ਆਹ ਇਹਦਾ ਕੀ ਸੀਨ ਆ?
ਇਹ ਦੂਜੇ ਸੂਏ, ਇਹ ਵੀ ਤੋਕੜੀ ਆ, 4 ਕਿਲੋ 4-5 ਕਿਲੋ ਇਹਦੇ ਥੱਲੇ ਆ।
ਇਹ ਵੀ ਤੋਕੜਾ, ਇਹ ਵੀ ਤੋੜ ਦੇ ਖੋਲ ਕੇ। ਠੀਕ ਹੈ।
ਜੋੜਾ ਹੀ ਇਹ ਆਪਾਂ 12,000 ਦਾ ਦੇ ਦਾਂਗੇ।
ਸਿਰਫ ਆ ਬਾਈ ਕਹਿੰਦਾ ਜੋੜਾ ਹੀ ਦੇ ਦਿਆਂਗੇ 12,000 ਦਾ, ਕਿਉਂਕਿ ਜਿਹੋ ਜੀ ਕੁਆਲਿਟੀ ਆ ਉਦਾਂ ਦੀ ਰੇਟ ਦੱਸਿਆ ਇਹਦਾ।
ਹਾਂ।
ਤੇ ਇਹ ਵੱਛੀ ਚੰਗੀ ਆ ਹਨਾ ਜਾਨ ਜੂਣ ਚ।
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਬੱਚਾ ਤਾਂ ਨਹੀਂ ਹੈਗਾ ਲਾਡੀ?
ਨਹੀਂ ਬਾਈ, ਇਹਦੇ ਨਾਲ ਨਹੀਂ ਹੈਗਾ।
ਇਹ ਵੀ ਤੋਕੜਾ। ਇਹਦਾ ਸੂਆ ਕਿਹੜਾ?
ਹਾਂ ਵੀਰੇ, ਹਾਂ, ਦੂਜਾ ਬਾਈ।
ਗੱਬਣ ਤਾਂ ਨਹੀਂ ਹੈਗੀ ਇਹ?
ਵੀਰੇ 4-5 ਦਿਨਾਂ ਦਾ ਟੀਕਾ ਰੱਖਿਆ।
ਅੱਛਾ, ਪੰਜਾਂ ਚਾਰਾਂ ਦਿਨਾਂ ਦਾ। ਵੈਸੇ ਖਾਲੀ ਮੰਨ ਕੇ ਲੈ ਜੇ ਕੋਈ ਵੀ।
ਹਾਂ ਜੀ ਹਾਂ, ਖਾਲੀ ਮੰਨ ਕੇ ਜੀ।
ਉਹ ਵੱਛੀ 'ਚ ਜਾਨ ਜੂਣ ਚੰਗੀ ਆ, ਪਰ ਉਦਾਂ ਬਾਈ ਕਹਿੰਦਾ ਖਾਲੀ ਆ, ਤੋਕੜਾ, ਦੁੱਧ ਹੈਗਾ 5 ਕਿਲੋ ਦੇ ਏੜ ਗੇੜ। ਤੇ ਇਹ ਜੋੜਾ ਜਿਹੜਾ ਉਰਲੇ ਬੰਨੇ ਵਾਲਾ ਦੋਹਾਂ ਤੋਕੜਾਂ ਦਾ ਜੋੜਾ ਬਾਈ ਕਹਿੰਦਾ ਸਿਰਫ 12,000 ਦਾ ਹੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲਿਜਾਣਾ।
ਬਾਏ ਤਾਂ ਬਾਈ ਕਿੱਲਾ ਵੇਲਾ ਕਰਨੀ ਆ।
ਇਹਦਾ ਕਿੱਲਾ ਵੇਲਾ।
ਹਾਂ, ਬੱਚੀਆਂ ਦਾ।
ਉਹ ਵੱਛੀ ਚੰਗੀ ਆ, ਜੇ ਕਿਸੇ ਸੱਜਣ ਕੋਲੇ ਜਾ ਕੇ ਨਾ ਗੱਬਣ ਗੁੱਬਣ ਰਹਿੰਦੀ ਆ, ਕੁਆਲਿਟੀ ਵੱਛੀ ਚੰਗੀ ਆ।
ਹਾਂ, ਮੂੰਹ ਬੱਚੀ
ਉਹ ਦੇਣੀਆਂ ਬਾਈ ਕਹਿੰਦਾ ਇਕੱਠੀ ਨੇ ਦੋਹੇ।
ਜਾਤ ਹੀ ਆ। ਹਾਂ ਬਾਈ, ਰੇਟ ਉਹ ਚਾਹੇ ਇਕੱਠੀਆਂ ਦਾ, ਹੁਣ ਤਾਂ ਇੰਨੇ ਦੀ 15,000 ਦੀ ਤਾਂ ਖਾਲੀ ਵੱਛੀ ਉਹੀ ਆਉਂਦੀ ਆ ਜਰਸੀ ਦੀ, ਇਹ ਤਾਂ ਫੇਰ ਦੁੱਧ ਦਿੰਦੀਆਂ ਨੇ।
ਆ ਉਹੀ ਗੱਲ ਆ ਵੀ ਸੱਤ ਦੋਨੇ ਜੇ ਬਾਲਾ ਨਹੀਂ 7 ਕਿਲੋ ਦੁੱਧ ਦੇਈ ਜਾਣਗੀਆਂ।
ਆਰਾਮ ਨਾਲ ਵੀਰੇ, ਆਰਾਮ ਨਾਲ।
ਹਾਂ, 7 ਕਿਲੋ ਦੁੱਧ ਦੋਨੇ ਪਾਈ ਜਾਣਗੀਆਂ।
ਆਹਦਾ 8 ਕਿਲੋ ਮੇਰਾ ਚੋਇਆ ਹੋਇਆ ਆ ਵੱਛੀ ਦਾ।
ਨੰਬਰ ਬੋਲ ਦਿਓ ਜੀ।
ਨੰਬਰ ਜੀ ਆਪਣਾ 8729097861, 98557 ਜੀ 98122।
ਹਾਂਜੀ। ਹੋਰ ਕੋਈ ਗੱਲਬਾਤ?
ਗੱਲਬਾਤ ਬਾਈ ਬਸ ਵਧੀਆ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਠੀਕ ਆ,
ਮਾਲ ਤੁਹਾਡੀ ਵੀਡੀਓ ਤੋਂ ਬਾਅਦ ਜਦੀ ਤਕਰੀਬਨ ਆਪਣਾ ਹੋ ਜਾਂਦਾ ਵਾ।
ਠੀਕ ਆ ਜੀ।
ਹਾਂਜੀ,
ਹਾਂ, ਬਾਕੀ ਇੱਕ ਗੱਲ ਆ ਗਈ ਵੀ ਜਿਹੜੀ ਗਾਰੰਟੀ ਆ ਵੀ ਉਰੇ ਆਪਾਂ ਜਿੰਨੇ ਡੰਗ ਮਰਜ਼ੀ ਚੋਲੇ ਹਨਾ।
ਘਰ ਦੀ। ਹਾਂਜੀ,
ਹਾਂ, ਉਰੇ ਜਿੰਨੇ ਮਰਜ਼ੀ ਡੰਗ ਬਾਈ ਕਹਿੰਦਾ ਆਪਣੇ ਕੋਲੇ ਕੋਈ ਸੱਜਣ ਆ ਕੇ ਜਾਨਵਰ ਚੋ ਸਕਦਾ।
ਤੇ ਇੱਕ ਬੇਨਤੀ ਜ਼ਰੂਰ ਆ, ਸਪੈਸ਼ਲ ਵੀਡੀਓ ਨਾ ਮੰਗਿਆ ਕਰੋ, ਇੰਨੇ ਨਗਾਂ ਦੀ ਵੀਰੇ ਬਣਦੀ ਨਹੀਂ ਹੈਗੀ ਵੀਡੀਓ।
ਹਾਂਜੀ, ਠੀਕ ਆ ਜੀ,
ਤਕਰੀਬਨ ਇਹ ਵੀਡੀਓ ਹੁਣ ਕੈਮਰੇ ਨਾਲ ਹੀ ਬਣੀ ਹੋਈ ਆ ਆਪਣੀ, ਤੇ ਤੁਸੀਂ ਇਹਦੇ ਤੇ ਹੀ ਦੇਖ ਲਿਆ ਕਰੋ।
ਠੀਕ ਆ ਜੀ। ਆ ਇਸੇ ਚ ਐਡਜਸਟਮੈਂਟ ਕਰ ਲਿਆ ਕਰੋ ਵੀ ਬਾਰ-ਬਾਰ, ਕਿਉਂਕਿ ਬਾਈ ਕੋਲ ਵੀ ਕੰਮ ਚੱਲੀ ਜਾਂਦਾ, ਕਾਰੀਗਰ ਲੱਗਿਆ, ਬਾਰ-ਬਾਰ ਔਖਾ ਹੋ ਜਾਂਦਾ।
ਹਾਂਜੀ,
ਇਸੇ ਵੀਡੀਓ 'ਚ ਆਪਾਂ ਪੂਰੀਆਂ ਕਲੀਅਰ ਦਿਖਾਉਣ ਦੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਆ ਵੀ ਹਰੇਕ ਜਾਨਵਰ ਦੀ ਡਿਟੇਲ ਹੁੰਦੀ ਹੈ ਇਹਦੇ 'ਚ।
ਨਾਲੇ ਡਿਟੇਲ ਪੂਰੀ ਹੁੰਦੀ ਆ ਬਾਈ ਜੀ ਇਹ ਆਪਣੀ ਹਰੇਕ ਦੀ। ਹਾਂਜੀ,
ਅੱਜ ਮੇਰਾ ਖਿਆਲ ਆਪਾਂ ਦਿਖਾਈਆਂ ਸੱਜਣੋਂ 10 ਕੁ ਜਰਸੀਆਂ ਦਿਖਾਈਆਂ ਬਾਈ ਦੇ ਘਰੋਂ, ਜਿਨ੍ਹਾਂ 'ਚ ਤਾਜ਼ੀਆਂ ਵੀ ਆ ਗਈਆਂ, ਤੋਕੜਾਂ ਵੀ ਆ ਗਈਆਂ ਤੇ ਦੋ ਸੂਣ ਵਾਲੀਆਂ ਵੱਛੀਆਂ ਵੀ ਆ ਗਈਆਂ।
ਪਿੱਛੇ ਆਪਾਂ ਸੂਣ ਵਾਲੀਆਂ ਦਿਖਾਈਆਂ ਸੀ ਉਦੋਂ ਰੇਟ ਉਹਨਾਂ ਦੇ ਵੀ 35-40 ਸੀਗੇ ਤਕਰੀਬਨ, ਸਾਰੀਆਂ ਹੀ ਆਪਣੀਆਂ ਸੇਲ ਹੋ ਗਈਆਂ ਸੀ।
ਹਾਂਜੀ ਹਾਂਜੀ ਹਾਂਜੀ। ਆ ਰੇਟ ਉਹੀ ਗੱਲ ਜਿਵੇਂ ਤੁਹਾਨੂੰ ਦੱਸਿਆ ਮੈਂ, ਰੇਟ ਵੀ ਬਿਲਕੁਲ ਥੋਕ ਵਾਲੇ ਰੇਟ ਹੀ ਨੇ ਇੱਥੋਂ। ਜਿਹੜੇ ਸੱਜਣ ਨੂੰ ਜਿਹੜਾ ਵੀ ਨਗ ਪਸੰਦ ਆਊਗਾ ਬਾਈ ਕੋਲ ਆ ਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।